ਉਹ ਆ ਗਿਆ ਭੱਜਿਆ ਹੋਇਆ, ਉਹ ਭੱਜ ਗਏ, ਇਹ ਉਹ ਜਾ ਰਹੇ, ਇਹ ਉਹ ਭੱਜ ਗਏ ਜੀ, ਭੱਜ ਗਏ, ਟੈਂਟ ਲੱਗੇ ਰਹਿ ਗਏ।
ਇਹ ਜਾਂਦੇ ਕਿੱਧਰ ਨੂੰ ਨੇ ਹੁਣ? ਵੇਖੀ, ਭੱਜ ਗਏ ਓਏ, ਉਹ ਭੱਜ ਗਏ। ਭੱਜ ਗਿਆ ਵੀ ਭੱਜ ਗਿਆ, ਕੁੜੀ ਦੀ ਬਿੱਟੂ ਭੱਜ ਗਿਆ।
ਕਿਸਾਨਾਂ ਮਜ਼ਦੂਰਾਂ ਦੀ ਕਾਤਲ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਿਸਾਨ ਭਰਾ ਬੜੀ ਜ਼ੋਰ ਸ਼ੋਰ ਨਾਲ ਇਕੱਠੇ ਹੋ ਰਹੇ ਆ ਔਰ ਮੈਨੂੰ ਲੱਗਦਾ ਵੀ ਅੱਜ ਦੀ ਰੈਲੀ ਵੀ ਜਿਹੜੀ ਆ ਰਵਨੀਤ ਬਿੱਟੂ ਦੀ, ਉਹ ਵੀ ਇੱਥੋਂ ਪੋਸਟਪੋਨ ਹੀ ਹੋਊਗੀ। ਮੈਨੂੰ ਲੱਗਦਾ ਨਹੀਂ ਵੀ ਇੱਥੇ ਉਹ ਪਹੁੰਚੂਗਾ। ਔਰ ਜਿੰਨਾ ਕੁ ਕਿਸਾਨਾਂ ਨੂੰ ਸੁਨੇਹਾ ਲੱਗਾ, ਤਕਰੀਬਨ ਸਾਰੀ ਮਾਲਵਾ ਜ਼ੋਨ, ਖਾਸ ਕਰਕੇ ਸਰਦਾਰ ਇੰਦਰਵੀਰ ਸਿੰਘ ਕਾਦੀਆਂ ਉਹਨਾਂ ਦਾ ਜਿੰਨਾ ਸੰਗਠਨ ਆ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਇੱਥੇ ਪਹੁੰਚ ਚੁੱਕਾ। ਕਾਦੀਆਂ ਸਾਹਿਬ, ਅੱਜ ਦਾ ਕੀ ਪ੍ਰੋਗਰਾਮ ਹੈ ਇਹ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇੱਥੇ ਛੋਲਿਆਂ ਪਿੰਡ ਰਵਨੀਤ ਸਿੰਘ ਬਿੱਟੂ ਜਿਹੜਾ Bjp ਦਾ ਕੈਂਡੀਡੇਟ ਆ, ਉਹ ਇੱਥੇ ਆ ਰਿਹਾ ਹੈ।
ਹਾਂਜੀ, ਠੀਕ ਹੈ ਜੀ।
ਔਰ ਇਹ ਇਹਨਾਂ ਦੇ ਅਸੀਂ ਵਿਰੋਧ ਕਰਨ ਵਾਸਤੇ ਇੱਥੇ ਆਏ ਆ। ਆਪਾਂ ਪਿਛਲੇ ਦਿਨ ਹੀ ਦੇਖਿਆ ਜੋ ਸਰਕਾਰ ਨੇ ਕਿਸਾਨਾਂ ਤੇ ਤਸ਼ੱਦਦ ਢਾਈ ਆ, ਸਿੱਧੀਆਂ ਗੋਲੀਆਂ ਚਲਾਈਆਂ, ਆਪਣੇ ਕਿਸਾਨ ਵੀਰਾਂ ਨੂੰ ਸ਼ਹੀਦ ਕੀਤਾ।
ਹਾਂਜੀ।
ਤੇ ਉਦੋਂ ਇਹ ਬੋਲੇ ਨਹੀਂ ਗਏ, ਉਦੋਂ ਇਹ ਘਰਾਂ 'ਚ ਬੈਠੇ ਰਹੇ ਆ।
ਠੀਕ ਹੈ ਜੀ।
ਹੁਣ ਇਹ ਅੱਜ ਵੋਟਾਂ ਮੰਗਣ ਕਿਹੜੇ ਮੂੰਹ ਨਾਲ ਆ ਰਹੇ ਨੇ? ਇਸ ਕਰਕੇ ਅਸੀਂ ਇਹਨਾਂ ਦਾ ਸਖਤ ਵਿਰੋਧ ਕਰਦੇ ਹਾਂ। ਅਸੀਂ ਇਹਨਾਂ ਨੂੰ ਪਿੰਡ 'ਚ ਵੜਨ ਨਹੀਂ ਦੇਵਾਂਗੇ, ਇਹਨਾਂ ਦਾ ਵਿਰੋਧ ਕਰਾਂਗੇ ਤੇ ਇਹਨਾਂ ਤੋਂ ਸਵਾਲ ਜਵਾਬ ਕਰਾਂਗੇ ਕਿ ਸਾਡੇ ਸਵਾਲਾਂ ਦੇ ਜਵਾਬ ਦਿਓ। ਕੀ ਇਹ ਜਿਹੜਾ ਸਾਡਾ ਵੀਰ ਪ੍ਰਿਤਪਾਲ ਜਿਹਦਾ ਜਬਾੜਾ ਤੋੜ ਦਿੱਤਾ ਗਿਆ, ਜਿਹੜਾ ਲੰਗਰ ਵਰਤਾ ਰਿਹਾ ਸੀ, ਉਹਨੂੰ ਮਿਲਣ ਗਏ ਨੇ? ਮੈਂ ਬਿੱਟੂ ਜੀ ਨੂੰ ਪੁੱਛਣਾ ਚਾਹੁੰਦਾ ਕਿ ਉੱਥੇ ਜਿਹੜਾ ਸਾਡਾ ਵੀਰ ਪਟਿਆਲੇ ਜਿਹਦੀ ਤਿੰਨ ਤਿੰਨ ਸਾਲ ਦੀ ਬੱਚੀ ਆ, ਉਹ ਉਹਦੀਆਂ ਅੱਖਾਂ ਚਲੀਆਂ ਗਈਆਂ ਵੀਰ ਦੀਆਂ, ਕੀ ਉਹਦੇ ਘਰੇ ਗਏ ਨੇ? ਕੀ ਉਹਨਾਂ ਦਾ ਹਾਲ ਚਾਲ ਪੁੱਛਿਆ? ਕੀ ਇਹਨਾਂ ਨੇ ਕੋਈ ਫਾਰਮਰਸ ਦੇ ਹੱਕ ਦੇ ਵਿੱਚ ਕੋਈ ਬਿਆਨ ਦਿੱਤਾ, ਕੋਈ ਸਿੰਪਥੀ ਦਿਖਾਈ ਆ? ਨਹੀਂ। ਇਹਨਾਂ ਨੂੰ ਕਿਸਾਨਾਂ ਤੋਂ ਕੋਈ ਲੈਣ ਦੇਣ ਨਹੀਂ ਹੈਗਾ। ਇਹ ਅੱਜ ਕਿਹੜੇ ਮੂੰਹ ਨਾਲ ਸਾਡੇ ਤੋਂ ਵੋਟਾਂ ਮੰਗਣ ਆਏ ਆ? ਅਸੀਂ ਇਹਨਾਂ ਦਾ ਵਿਰੋਧ ਕਰਦੇ ਆ ਤੇ ਸਖਤ ਵਿਰੋਧ ਕਰਾਂਗੇ, ਦਰਜ ਕਰਾਵਾਂਗੇ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।